ਕਵਿੱਤਰੀ ਹੋਣ ਦਾ ਨੁਕਸਾਨ ਹੋਇਆ ਜਾਂ ਫਾਇਦਾ ਹੋਇਆ? ਖੁੱਲ੍ਹੇ ਤੌਰ ਤੇ ਦੱਸਿਓ।
ਕਵਿੱਤਰੀ ਹੋਣ ਦਾ ਮੈਨੂੰ ਫਾਇਦਾ ਵੀ ਹੋਇਆ ਤੇ ਮੈਨੂੰ
ਇਹ ਕਹਿ ਸਕਦੇ ਹਾਂ ਵੀ ਨੁਕਸਾਨ ਤੇ ਫਾਇਦਾ ਦੋਨੇ ਦੱਸ ਦਿਓ।
ਹਾਂਜੀ, ਇਹਦਾ ਮੈਨੂੰ ਫਾਇਦਾ ਤਾਂ ਇਹ ਹੋਇਆ ਕਿ ਜਦੋਂ ਮੈਂ ਕਵਿੱਤਰੀ ਬਣੀ ਤਾਂ ਮੈਨੂੰ ਇਸ ਤਰ੍ਹਾਂ ਜੇ ਲੱਗਿਆ ਕਿ ਜੇ ਮੈਂ ਇੱਕ ਔਰਤ ਸੀ, ਘਰ ਦੇ ਵਿੱਚ ਬੈਠੀ ਸੀ, ਉਦੋਂ ਮੈਨੂੰ ਕੋਈ ਜਾਣਦਾ ਨਹੀਂ ਸੀ। ਜਾਣੀ ਜਿਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਮੇਰਾ ਜਨਮ ਹੋਇਆ ਤੇ ਕੁੜੀਆਂ ਨੂੰ ਚੰਗਾ ਨਹੀਂ ਸਮਝਿਆ ਜਾਂਦਾ ਸੀ ਘਰ ਦੇ ਵਿੱਚ, ਤੇ ਇਸ ਤਰ੍ਹਾਂ ਸਮਝਿਆ ਜਾਂਦਾ ਸੀ ਵੀ ਇਹ ਤਾਂ ਇੱਕ, ਇਹ ਕੀ ਹੈ, ਇਹ ਤਾਂ ਪੱਥਰ ਨੇ ਜਾਂ ਕੁਛ ਇਸ ਤਰ੍ਹਾਂ ਦੇ ਸ਼ਬਦ ਵੀ ਸੁਣਨ ਨੂੰ ਮਿਲੇ, ਬਚਪਨ ਦੇ ਵਿੱਚ ਮਿਲਦੇ ਰਹੇ। ਤੇ ਫਿਰ ਜਦੋਂ ਇੱਕ ਕਵੀ ਦੇ ਤੌਰ ਦੇ ਉੱਤੇ, ਕਵਿੱਤਰੀ ਦੇ ਤੌਰ ਦੇ ਉੱਤੇ ਮੇਰੀ ਪਛਾਣ ਬਣੀ ਤਾਂ ਮੈਨੂੰ ਚੰਗਾ ਲੱਗਿਆ ਤੇ ਉਦੋਂ ਸਾਰਿਆਂ ਨੂੰ ਵੀ ਲੱਗਿਆ ਜਿਹੜੇ ਵੀ ਸੀ ਕਿ ਹਾਂ ਵੀ ਚੰਗਾ ਕੰਮ ਕਰ ਰਹੀ ਹੈ, ਤੇ ਮੈਨੂੰ ਅੱਛਾ ਲੱਗਿਆ ਇਸ ਚੀਜ਼ ਦਾ। ਮੈਨੂੰ ਲੱਗਦਾ ਹੁੰਦਾ ਕਿ ਮੈਨੂੰ ਫਾਇਦਾ ਹੋਇਆ ਵੀ ਮੈਨੂੰ ਮੇਰੀ ਪਹਿਚਾਣ ਮਿਲੀ ਤੇ ਮੈਂ ਸਾਬਿਤ ਕਰਿਆ ਕਿ ਜਿਹੜੀਆਂ ਔਰਤਾਂ ਨੇ ਉਹ ਕਿਸੇ ਵੀ ਰੂਪ ਦੇ ਵਿੱਚ ਕਿਸੇ ਵੀ ਤਰ੍ਹਾਂ ਉਹ ਘੱਟ ਨਹੀਂ ਹੁੰਦੀਆਂ। ਤੇ ਜੇ ਨੁਕਸਾਨ ਦੀ ਗੱਲ ਕਰਾਂ ਤੇ ਨੁਕਸਾਨ ਮੈਨੂੰ ਇਹ ਹੁੰਦਾ ਹੈ ਕਿ ਇੱਕ ਔਰਤ ਹੋ ਕੇ ਸਾਨੂੰ ਘਰ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਪੈਂਦੀਆਂ ਨੇ ਤੇ ਨਾਲ ਨੌਕਰੀ ਵੀ ਕਰਨੀ ਪੈਂਦੀ ਤੇ ਨਾਲ ਆਪਣੀ ਰਚਨਾ ਸੰਸਾਰ ਦਾ ਵੀ ਧਿਆਨ ਰੱਖਣਾ ਪੈਂਦਾ ਹੈ। ਉਹ ਵੀ ਰਚਨਾਵਾਂ ਵੀ ਆਪਣੇ ਬੱਚਿਆਂ ਵਰਗੀਆਂ ਹੁੰਦੀਆਂ ਨੇ, ਉਹਨਾਂ ਦਾ ਵੀ ਕੰਮ ਕਰਨਾ ਪੈਂਦਾ ਹੈ। ਜਦੋਂ ਇੱਕ ਮਰਦ ਹੁੰਦਾ ਹੈ, ਦੇਖੋ ਜੀ, ਉਹ ਬੈਠ ਕੇ ਲਿਖ ਸਕਦਾ ਹੈ, ਉਸੇ ਕੋਲ ਇੱਕ ਮੇਜ਼ ਹੁੰਦਾ ਹੈ, ਕੁਰਸੀ ਹੁੰਦੀ ਹੈ, ਉਹ ਆਰਾਮ ਨਾਲ ਬੈਠ ਕੇ ਲਿਖ ਸਕਦਾ, ਉਹਨੂੰ ਕਿਸੇ ਨੇ ਹਾਕ ਨਹੀਂ ਮਾਰਨੀ ਕਿ ਪਾਣੀ ਆ ਕੇ ਫੜਾ ਦੇ। ਜਿਹੜੀ ਔਰਤ ਹੁੰਦੀ ਹੈ ਉਹਨੇ ਘਰ ਪਰਿਵਾਰ ਵੀ ਵੇਖਣਾ ਹੁੰਦਾ ਹੈ ਤੇ ਨਾਲ ਇਹ ਜਿਹੜਾ ਕਵਿਤਾ ਦਾ ਕੰਮ ਹੈ ਇਹ ਵੀ ਕਰਨਾ ਹੁੰਦਾ ਆਪਣੇ ਆਪ ਨੂੰ, ਕਿਉਂਕਿ ਉਹਦੀ ਪਛਾਣ ਹੀ ਉਹਦੀ ਕਵਿਤਾ ਹੁੰਦੀ ਹੈ। ਕਵੀ ਤਾਂ ਪਹਿਲਾਂ ਹੁੰਦਾ ਹੈ ਨਾ, ਜਿਵੇਂ ਮੈਨੂੰ ਲੱਗਦਾ ਹੁੰਦਾ, ਜਿਵੇਂ ਮੈਂ ਕਿਹਾ ਕਿ ਆਪਣੇ ਗਰਭ ਦੇ ਵਿੱਚੋਂ ਹੀ ਕਵੀ ਪੈਦਾ ਹੁੰਦਾ ਹੈ, ਮਾਂ ਦੇ ਗਰਭ ਦੇ ਵਿੱਚੋਂ। ਤੇ ਫਿਰ ਜਿਹੜੇ ਕਵੀ ਹੈ, ਕਵੀ ਦਾ ਉੱਥੇ ਥੋੜ੍ਹਾ ਬਹੁਤ ਸਾਡੇ ਮਨ ਨੂੰ ਠੇਸ ਜ਼ਰੂਰ ਪਹੁੰਚਦੀ ਹੈ ਵੀ ਮੈਂ ਆਪਣੇ ਆਪ ਤੇ ਜਿਹੜਾ ਜਿੰਨਾ ਵੀ ਸਮਾਂ ਹੈ ਉਹ ਮੇਰਾ ਅਜਾਈਂ ਚਲੇ ਗਿਆ ਜਾਂ ਮੈਂ ਕੁਛ ਇੱਧਰਲੇ ਪਾਸੇ ਮੇਰਾ ਜੋ ਨੁਕਸਾਨ ਹੋਇਆ।